Good morning Baradari friend. Good morning. ਅੱਜ ਬੜਾ ਹੀ ਚੰਗਾ ਲੱਗ ਰਿਹਾ, ਸਾਰੇ ਸਵੇਰੇ ਸਵੇਰੇ ਫਿਟਨੈਸ ਕਰਕੇ ਆਪਣੇ ਆਪ ਨੂੰ ਤਾਰਾ ਤੇ ਤਰੋ ਤਾਜ਼ਾ ਮਹਿਸੂਸ ਕਰ ਰਹੇ ਹਾਂ। ਅਸੀਂ ਸਵੇਰੇ ਸਵੇਰੇ ਇੱਥੇ ਆਂਦੇ ਹਾਂ, ਦੁਨੀਆ ਦੀ ਭੱਜ ਨੱਠ ਤੋਂ ਦੂਰ ਇੱਕ ਕੁਦਰਤੀ ਮਾਹੌਲ ਸਾਨੂੰ ਮਿਲਦਾ ਹੈ। ਬਾਰਾਂਦਰੀ ਗਾਰਡਨ ਇਹ ਪਟਿਆਲੇ ਦਾ ਫੇਫੜਾ ਹੈ ਜੀ। ਇੱਥੇ ਆਕਸੀਜਨ ਮਿਲਦੀ ਹੈ। ਜਦੋਂ ਤੁਸੀਂ ਇੱਥੇ ਆਉਂਦੇ ਹੋ, ਬਹੁਤ ਲੋਕ ਇੱਥੇ ਸੈਰ ਕਰਦੇ ਨੇ, ਆਪਣੀ ਮਨਪਸੰਦ ਇਹ ਯੋਗਾ ਕਰਦੇ, ਮੈਡੀਟੇਸ਼ਨ ਕਰਕੇ ਬੜਾ ਹੀ ਅੱਛਾ ਲੱਗਦਾ ਹੈ। ਇੱਥੇ ਓਪਨ ਜਿਮ ਵੀ ਹੈਗੀ ਤੇ ਦੇਖੋ ਫੁਹਾਰਾ, ਇਸ ਫੁਹਾਰੇ ਦੇ ਹੇਠ ਸ਼ਾਮ ਨੂੰ ਜਦੋਂ ਗਰਮੀਆਂ ਹੁੰਦੀਆਂ, ਬਹੁਤ ਲੋਕ ਇਹਦੇ ਆਲੇ ਦੁਆਲੇ ਘੁੰਮਦੇ ਆ। ਅੱਜ ਸਾਡੀ ਖੁਸ਼ਕਿਸਮਤੀ ਹੈ ਜੀ, ਅਸੀਂ ਇਸ ਫੁਹਾਰੇ ਦੇ ਕੋਲ ਖੜੇ ਹਾਂ। ਸਾਡੇ ਨਾਲ ਡਾਕਟਰ ਪ੍ਰਸਿੱਧ ਜਿਹੜੇ ਇਹ ਸਾਡੇ ਨਾਲ ਵਕੀਲ ਸਾਹਿਬ, ਪਟਿਆਲਾ ਦੇ ਪ੍ਰਸਿੱਧ ਵਕੀਲ ਕੁਲਦੀਪ ਮਰਾੜ ਜੀ ਤੇ ਸਾਡੇ ਰਾਜਕੌਰ ਜੀ, ਪ੍ਰਵਿੰਦਰ ਜੀ, ਇਹ ਸ਼ਿਸ਼ਨਪਾਲ ਜੀ, ਹੋਰ ਬਹੁਤ ਸਾਰੀ ਸ਼ਖਸੀਅਤਾਂ ਇੱਥੇ ਖੜੇ ਨੇ। ਬੜਾ ਹੀ ਚੰਗਾ ਸੁਨੇਹਾ ਜਦੋਂ ਜਾਂਦਾ ਹੈ, ਹਰ ਉਮਰ ਦਾ, ਹਰ ਵਰਗ ਦਾ ਬੰਦਾ ਜਦ ਇੱਥੇ ਇਕੱਤਰ ਹੁੰਦਾ ਹੈ। ਆਪਾਂ ਇੱਥੇ ਸਾਰੇ ਟੈਨਸ਼ਨ ਫ੍ਰੀ ਹੋਣ ਆਉਂਦੇ ਹਾਂ ਜੀ। ਜੇ ਕਈ ਵਾਰੀ ਕੋਈ ਐਸੀ ਗੱਲ ਹੋ ਜਾਂਦੀ, ਉਹਨੂੰ ਦੂਰ ਕਰਿਆ ਕਰੋ, ਕਿਉਂਕਿ ਆਪਾਂ ਇੱਥੇ ਕੁਦਰਤੀ ਮਾਹੌਲ ਵਾਸਤੇ ਆਉਂਦੇ ਹਾਂ, ਆਪਣੇ ਆਪ ਨੂੰ ਇਹ ਫ੍ਰੀ ਮਾਈਂਡ ਕਰਨ ਵਾਸਤੇ ਆ, ਤਾਂ ਇੱਕ ਭਾਈਚਾਰਾ ਬਣਿਆ ਰਹੇ, ਇਹ ਇਸੇ ਤਰ੍ਹਾਂ ਬਣਿਆ ਰਹੇ। ਇੱਕ ਮੈਂ ਸ਼ੇਰ ਸੁਣਾਉਣ ਦੀ ਇਜਾਜ਼ਤ ਚਾਹਾਂਗਾ ਜੀ।
ਇਰਸ਼ਾਦ, ਸਾਰੇ ਬੋਲੋ।
ਇਰਸ਼ਾਦ। ਕੀ ਬਾਤ ਹੈ। ਸੋ ਧੰਨਵਾਦ ਸਾਰਿਆਂ ਦੀ। यकीन मानो मैं आवारा नहीं हूँ।
क्या बात है!
यकीन मानो मैं आवारा नहीं हूँ, एक लहर हूँ, किनारा नहीं हूँ।
ਵਾਹ ਵਾਹ!
यकीन मानो मैं आवारा नहीं हूँ, एक लहर हूँ, कोई किनारा नहीं हूँ। क्यों देख रहे हो सब मुस्कुराकर मुझे, क्यों देख रहे हो सब मुस्कुराकर मुझे, मैं शादीशुदा हूँ, कोई कंवारा नहीं हूँ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ। ਜਦੋਂ ਲੋਕਾਂ ਦੇ ਚਿਹਰੇ ਤੇ ਖੁਸ਼ੀ ਆ ਜਾਂਦੀ ਹੈ, ਬਸ ਲੋਕਾਂ ਨੂੰ ਖੁਸ਼ ਕਰਨਾ ਹੀ ਮੇਰਾ ਮਕਸਦ ਹੈ। ਨਮਸਕਾਰ ਜੀ।
Thank you.
Thank you everyone.